ਤੁਸੀਂ ਦੇਖ ਰਹੇ ਹੋ Alaf TV.
ਦੋਸਤੋ, wolodymir zelensky Ukraine ਦੇ ਛੇਵੇਂ ਰਾਸ਼ਟਰਪਤੀ ਹੋਏ ਹਨ, ਜਿਹੜੇ ਕਿ ਕੱਲ੍ਹ ਅਮਰੀਕਾ ਦੇ ਰਾਸ਼ਟਰਪਤੀ Donald Trump ਨਾਲ ਜੰਗ ਦੇ ਮੁੱਦੇ 'ਤੇ ਬਹਿਸ ਪਏ ਸੀ, ਕਿਉਂਕਿ ਉਹਨਾਂ ਉੱਪਰ ਦਬਾਅ ਬਣਾਇਆ ਜਾ ਰਿਹਾ ਸੀ ਕਿ ਉਹ ਸ਼ਾਂਤੀ ਸਮਝੌਤੇ 'ਤੇ ਮੰਨ ਜਾਣ, ਪਰ ਉਹਨਾਂ ਨੇ ਅਜਿਹਾ ਨਹੀਂ ਕੀਤਾ ਅਤੇ ਦੁਨੀਆ ਦੇ ਸਿਰਮੌਰ ਮੁਲਕ ਅਮਰੀਕਾ ਦੇ ਰਾਸ਼ਟਰਪਤੀ ਦੇ ਅੱਗੇ ਨਹੀਂ ਝੁਕੇ ਅਤੇ ਬਹਿਸ ਮਗਰੋਂ ਉੱਥੋਂ ਵਾਪਸ ਮੁੜ ਆਏ। ਇਹ ਬਹਿਸ ਦਾ ਜਿਹੜਾ ਕਿ ਸਾਰਾ ਮੁੱਦਾ ਇਹ ਕਿੱਥੋਂ ਛਿੜਿਆ ਦੋਸਤੋ? ਇਹ ਦੋਸਤੋ, ਰੂਸ ਯੂਕਰੇਨ ਦਾ ਕੁਝ ਸਰਹੱਦੀ ਜ਼ਮੀਨ 'ਤੇ ਸ਼ਹਿਰਾਂ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ ਅਤੇ ਇਸ ਸਰਹੱਦ 'ਤੇ ਰੂਸ ਆਪਣਾ ਫੌਜੀ ਨਿਰਮਾਣ ਕਰ ਰਿਹਾ ਸੀ, ਜਿਸ ਦਾ ਕਿ ਯੂਕਰੇਨ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ। ਅਤੇ ਫਿਰ ਜ਼ੈਲੈਂਸਕੀ ਨੇ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ, ਜਿਹੜੇ ਕਿ ਹੁਣ ਸਾਬਕਾ ਰਾਸ਼ਟਰਪਤੀ ਹਨ, ਨਾਲ ਗੱਲਬਾਤ ਕੀਤੀ ਅਤੇ ਨਾਟੋ ਮੈਂਬਰ ਵਜੋਂ ਮੈਂਬਰਸ਼ਿਪ ਲਈ ਬੇਨਤੀ ਨੂੰ ਛੇਤੀ ਮਨਜ਼ੂਰ ਕਰਨ ਲਈ ਕਿਹਾ, ਤਾਂ ਕਿ ਨਾਟੋ ਵੱਲੋਂ ਉਹਨਾਂ ਦੇ ਦੇਸ਼ ਦੀ ਜਿਹੜੀ ਰੱਖਿਆ ਕੀਤੀ ਜਾ ਸਕੇ। ਸੋ ਦੋਸਤੋ, ਉੱਥੋਂ ਹੀ ਇਹ ਸਾਰਾ ਵਿਵਾਦ ਜਿਹੜਾ ਬਹਿਸ ਅੱਜ ਹੋਈ ਹੈ, ਇਹ ਸਾਰੀ ਉਸ ਘਟਨਾ ਨਾਲ ਜੁੜੀ ਹੋਈ ਹੈ। ਸੋ ਆਓ ਆਪਾਂ ਜਾਣਦੇ ਹਾਂ wolodymir zelensky ਦੀ ਜ਼ਿੰਦਗੀ ਨਾਲ ਜੁੜੇ ਕੁਝ ਜਿਹੜੇ ਤੱਥ ਆ ਜਾਂ ਜਿਹੜੀ ਜਾਣਕਾਰੀ ਆ। ਦੋਸਤੋ, ਜ਼ੈਲੈਂਸਕੀ ਦਾ ਜਨਮ 25 ਜਨਵਰੀ 1978 ਨੂੰ ਸ਼ਹਿਰ ਉਸਬਾਲਟ, ਯੂਕਰੇਨ ਵਿੱਚ ਹੋਇਆ ਸੀ, ਜੋ ਕਿ ਪਹਿਲਾਂ ਸੋਵੀਅਤ ਯੂਨੀਅਨ ਦਾ ਹਿੱਸਾ ਸੀ, ਅਤੇ ਉਹਨਾਂ ਦੀ ਪਤਨੀ ਦਾ ਨਾਮ ਓਲੇਨਾ ਕਿਆਸ਼ਕੋ ਹੈ ਅਤੇ ਉਹਨਾਂ ਦੇ ਦੋ ਬੱਚੇ ਹਨ। ਉਹਨਾਂ ਦੇ ਪਿਤਾ ਦਾ ਨਾਮ ਅਲੈਗਜ਼ੈਂਡਰ ਜ਼ੈਲੈਂਸਕੀ ਅਤੇ ਮਾਤਾ ਦਾ ਨਾਮ ਰਿਮਾ ਜ਼ੈਲੈਂਸਕਾ ਹੈ। ਉਹਨਾਂ ਨੇ 20 ਮਈ 2019 ਨੂੰ ਰਾਸ਼ਟਰਪਤੀ ਵਜੋਂ ਅਹੁਦਾ ਸੰਭਾਲਿਆ ਸੀ ਅਤੇ ਰੂਸ ਜੰਗ ਕਾਰਨ ਉਹ ਹਜੇ ਵੀ ਇਸ ਅਹੁਦੇ ਉੱਪਰ ਬਣੇ ਹੋਏ ਹਨ, ਜਦਕਿ ਉਹਨਾਂ ਦਾ ਕਾਰਜਕਾਲ ਮਈ 2024 ਵਿੱਚ ਖਤਮ ਹੋ ਗਿਆ ਹੈ। ਦੋਸਤੋ, ਉਹਨਾਂ ਨੇ ਕਾਨੂੰਨ ਵਿੱਚ ਡਿਗਰੀ ਜ਼ਰੂਰ ਹਾਸਲ ਕੀਤੀ ਹੋਈ ਹੈ, ਜਦਕਿ ਉਹਨਾਂ ਨੇ ਇੱਕ ਦਿਨ ਵੀ ਪ੍ਰੈਕਟਿਸ ਨਹੀਂ ਕੀਤੀ ਸੀ। ਉਹਨਾਂ ਨੇ ਕਮੇਡੀ ਵਿੱਚ ਆਪਣਾ ਕਰੀਅਰ ਬਣਾਇਆ ਅਤੇ ਉਹਨਾਂ ਨੇ ਕੁਆਰਟਲ 95 ਨਾਂ ਦੀ ਇੱਕ ਪ੍ਰੋਡਕਸ਼ਨ ਕੰਪਨੀ ਬਣਾਈ, ਜਿਸ ਨੇ ਕਈ ਫਿਲਮਾਂ, ਕਾਰਟੂਨ ਅਤੇ ਟੀਵੀ ਸ਼ੋਜ਼ ਤਿਆਰ ਕੀਤੇ ਹਨ, ਜਿਨ੍ਹਾਂ ਵਿੱਚ ਸਰਵੈਂਟ ਆਫ the people ਵੀ ਸ਼ਾਮਲ ਹੈ। ਅਤੇ ਇੱਕ ਹੋਰ ਖਾਸ ਗੱਲ ਇਹ ਹੈ ਕਿ ਜਿਹੜੀ ਪਾਰਟੀ ਵੱਲੋਂ ਉਹਨਾਂ ਨੇ ਰਾਸ਼ਟਰਪਤੀ ਦੀ ਚੋਣ ਲੜੀ ਸੀ, ਉਹ ਉਹਨਾਂ ਦੀ ਪ੍ਰੋਡਕਸ਼ਨ ਕੰਪਨੀ ਕੁਆਰਟਲ 95 ਦੇ ਕਰਮਚਾਰੀਆਂ ਵੱਲੋਂ ਰਲ ਕੇ ਬਣਾਈ ਗਈ ਸੀ। ਰੂਸ ਯੁੱਧ ਵਿੱਚ ਉਹਨਾਂ ਦੀ ਕੰਪਨੀ ਕੁਆਰਟਲ 95 ਵੱਲੋਂ ਫੌਜ ਨੂੰ 1 ਮਿਲੀਅਨ ਰੁਪਈਏ ਦਾਨ ਵਿੱਚ ਦਿੱਤੇ ਗਏ। ਸੋ ਦੋਸਤੋ, ਜ਼ੈਲੈਂਸਕੀ ਕਿਸੇ ਅੱਗੇ ਵੀ ਝੁਕਣ ਲਈ ਤਿਆਰ ਨਹੀਂ ਹੋਏ, ਚਾਹੇ ਉਹ ਅਮਰੀਕਾ ਦੇ ਰਾਸ਼ਟਰਪਤੀ ਹੋਣ ਜਾਂ ਫਿਰ ਰੂਸ ਦਾ ਰਾਸ਼ਟਰਪਤੀ Putin ਹੋਵੇ। ਉਹ ਡਟ ਕੇ ਯੂਕਰੇਨ ਦੀ ਜਨਤਾ ਅਤੇ ਦੇਸ਼ ਨਾਲ ਖੜ੍ਹਾ ਹੈ। ਸਲੂਟ ਹੈ ਐਸੇ ਲੀਡਰ ਨੂੰ। ਸੋ ਅੱਜ ਦੀ ਜਾਣਕਾਰੀ ਤੁਹਾਨੂੰ ਕਿਵੇਂ ਦੀ ਲੱਗੀ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।
Conversation, my bilateral conversation, and we signed with him, me, like a new president, in 2019, I signed.